ਆ ਤੁਸੀਂ ਗੌਰ ਨਾਲ ਦੇਖਿਓ, ਹਾਂ, ਇਹ ਅਲਾਰਮ ਕਿਉਂ ਲੱਗਾ ਸੀ ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਸੀਗਾ ਨਾ, ਫਿਰ ਆਪਾਂ ਪਤਾ ਕੀਤਾ ਰੋਕਣ ਦੇ ਲਈ। ਉੱਪਰ ਵੀ ਪਾਰਕਿੰਗ ਆ ਤੇ ਇੱਥੇ ਥੱਲੇ ਵੀ ਸਾਰੀ ਪਾਰਕਿੰਗ ਬਣੇਗੀ ਨਾ। ਤੇ ਫਿਊਚਰ ਦੇ ਵਿੱਚ ਬਹੁਤ ਵਧੀਆ ਪ੍ਰੋਜੈਕਟ ਆ ਜਿਹੜੇ ਰੈਡੀ ਹੋ ਰਹੇ ਆ। ਇਹ ਜਿਹੜਾ ਵਾਈਬ੍ਰੇਟਰ ਆ, ਵਾਈਬ੍ਰੇਟਰ ਦੇ ਨਾਲ ਜਿਹੜੇ ਵੱਡੇ ਪੱਥਰ ਥੱਲੇ ਡਿੱਗੇ ਹੋ ਸੀਗੇ ਉਹਨੂੰ ਕਟਿੰਗ ਕਰਦੇ ਆ। ਇਹ ਉਹ ਵੇਖੋ, ਤੇ ਉਹਦੇ ਵਿੱਚ ਦਿਖਾਇਆ ਆ ਯਾਨੀ ਉਹ ਵਰਲਡ ਦੇ ਡੇਂਜਰਸ ਰੋਡ ਆ, ਸੱਚ ਪਾਸ ਕਿਸ਼ਤਵਾੜ। ਇਹ ਵੀ ਕੁਝ ਚੀਜ਼ਾਂ ਇਦਾਂ ਦੀਆਂ ਵੀ ਆਪਾਂ ਉਹਨਾਂ ਨੂੰ ਬਿਆਨ ਨਹੀਂ ਕਰ ਸਕਦੇ, ਉਹ ਤੁਸੀਂ ਨਾ ਉਹਨੂੰ ਫੀਲ ਕਰ ਸਕਦੇ ਆ। ਓਹੋ ਉਠਾਊ ਓ ਭਾਈ, ठीक हो? क्या नाम है? नाम क्या है तुम्हारा? ਪੰਤਾਲੀ B B ਵੀਹ ਸੌ ਬਾਈ, ਡੇਟ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ। Unauthorized entry or use will be result in legal action. ਤੇ ਬਹੁਤ ਖੁਸ਼ੀ ਦੀ ਗੱਲ ਹੈ ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਲਾਗੇ ਆ ਇਹ। ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਪਾਰਕਿੰਗ ਵਾਲੀ ਸਾਈਡ ਆਉਂਦੇ ਆ ਨਾ, ਮਹਿਤਾ ਪਾਰਕਿੰਗ, ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਸੱਜੇ ਹੱਥ ਆਉਂਦੇ ਆ, ਜਿੱਧਰ ਹੈਲੀਪੈਡ ਆ, ਪੈਦਲ ਯਾਤਰਾ ਇੱਧਰ ਦੀ ਜਾਂਦੇ, ਪੈਦਲ ਜਾ ਕੇ ਨਾ ਹੈਲੀਪੈਡ ਤੱਕ ਪਹੁੰਚ ਹੁੰਦਾ ਆ। ਉਹ ਸਾਈਡ ਜਦੋਂ ਮਹਿਤਾ ਜਿਹੜੀ ਪਾਰਕਿੰਗ ਆ ਉਹਦੇ ਬਿਲਕੁਲ ਲੈਫਟ ਹੈਂਡ ਜਿੱਧਰਲੇ ਪਾਸੇ ਨਦੀ ਵਗਦੀ ਆ, ਉਹਦੇ ਵਿੱਚ ਇੱਕ ਆ ਸਪੀਕਰ ਲਾਇਆ ਆ ਨਾ, ਚਾਰ ਸਪੀਕਰ ਲਾਇਓ ਆ। ਚਲੋ ਫਿਰ ਇਹਦੇ ਨਾਲ ਇੱਕ ਅਲਾਰਮ ਲੱਗਾ ਆ ਸੀਗਾ ਇੱਥੇ, ਆ ਤੁਸੀਂ ਗੌਰ ਨਾਲ ਦੇਖਿਓ, ਹਾਂ, ਇਹ ਅਲਾਰਮ ਕਿਉਂ ਲੱਗਾ ਸੀ ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਸੀਗਾ ਨਾ, ਫਿਰ ਆਪਾਂ ਪਤਾ ਕੀਤਾ। ਮੈਨੂੰ ਇਹ ਲੱਗ ਰਿਹਾ ਸੀ ਵੀ ਜਿੱਦਾਂ ਆਪਣੇ ਤੇਈ ਦੇ ਵਿੱਚ ਆਫਤ ਆਈ ਸੀ ਨਾ, ਉਸ ਤੋਂ ਬਾਅਦ ਇਹ ਅਲਾਰਮ ਲਾ ਦਿੱਤਾ ਸੀਗਾ ਬਈ ਆਟੋ ਜਦੋਂ ਇੱਧਰਲੇ ਪਾਸਿਓਂ ਪਾਣੀ ਆਉਂਦਾ ਪਿੱਛੋਂ ਜ਼ਿਆਦਾ ਤੇ ਆਟੋ ਆਪਣੇ ਆਪ ਚੱਲ ਪੈਂਦਾ ਆ। ਫਿਰ ਮੈਂ ਪਤਾ ਕੀਤਾ ਇੱਥੋਂ ਪੁਲਿਸ ਵਾਲਿਆਂ ਤੋਂ ਵੀ ਤੇ ਇੱਥੇ ਜਿਹੜੇ ਲੋਕਲ ਭਾਜੀ ਹੋਣੀ ਆ ਸਿੰਘ ਸਾਹਿਬ, ਉਹਨਾਂ ਨਾਲ ਵੀ ਗੱਲ ਕੀਤੀ। ਉਹ ਕਹਿੰਦੇ ਵੀ ਜਦੋਂ ਨਾ ਪਿੱਛੇ ਵਿਸ਼ਨੂੰ ਡੈਮ ਆ, ਜਦੋਂ ਆਪਾਂ ਬਦਰੀਨਾਥ ਜੀ ਨੂੰ ਜਾਈਦਾ ਨਾ ਇੱਥੋਂ, ਤੇ ਵਿਸ਼ਨੂੰ ਡੈਮ ਪੈਂਦਾ ਆ ਪਾਂਡੂਕੇਸ਼ਵਰ ਤੋਂ ਅੱਗੇ ਜਾ ਕੇ, ਤੇ ਉੱਥੇ ਜਦੋਂ ਪਾਣੀ ਵੱਧ ਜਾਂਦਾ ਆ ਤਾਂ ਪਾਣੀ ਜਦੋਂ ਉਹ ਛੱਡਦੇ ਆ, ਪਾਣੀ ਦਾ ਸਤਰ ਬਹੁਤ ਯਕਦਮ ਵੱਧ ਜਾਂਦਾ ਆ, ਤਾਂ ਫਿਰ ਇਹ ਅਲਾਰਮ ਵਜਾਇਆ ਜਾਂਦਾ ਤੇ ਉਹਦੇ ਲਈ ਅਲਾਰਮ ਲਗਾਇਆ ਹੋਇਆ ਆ। ਤੇ ਇਹ ਥਾਂ ਥਾਂ ਇਹਨਾਂ ਨੇ ਚੇਤਾਵਨੀ ਲਿਖ ਕੇ ਵੀ ਲਾਈ ਆ ਵੀ ਇਹਦਾ ਸਤਰ ਯਕਦਮ ਯਾਨੀ ਕਿ ਬਹੁਤ ਜ਼ਿਆਦਾ ਵੱਧ ਜਾਂਦਾ, ਪਾਣੀ ਦਾ ਲੈਵਲ ਇੰਨਾ ਵੱਧ ਜਾਂਦਾ ਵੀ ਜੇ ਤੁਸੀਂ ਉੱਥੇ ਗੱਬੇ ਉੱਥੇ ਥੱਲੇ ਉਤਰਿਓ ਤੁਹਾਨੂੰ ਨਿਕਲਣ ਦਾ ਵੀ ਟਾਈਮ ਨਹੀਂ ਮਿਲਦਾ ਤੁਹਾਨੂੰ। ਕਰਕੇ ਜਦੋਂ ਵੀ ਆਓ ਯਾਤਰਾ ਦੇ ਤੇ ਇਹਦੇ ਅੰਦਰ ਨਾ ਜਾਓ, ਥਾਂ ਥਾਂ ਇਹਨਾਂ ਨੇ ਚੇਤਾਵਨੀ ਲਿਖ ਕੇ ਲਾਈ ਹੋਈ ਆ ਨਾ। ਤੇ ਅੱਗੇ ਚੱਲਦੇ ਆ ਹੁਣ ਆਪਾਂ ਇੱਧਰਲੀ ਸਾਈਡ, ਇੱਧਰਲੀ ਸਾਈਡ ਨਾ ਜਿੱਥੇ ਆ ਹੁਣ ਤੁਸੀਂ ਦੇਖ ਰਹੇ ਆ ਆ ਮਿੱਟੀ ਦੇ ਵੱਡੇ ਵੱਡੇ ਢੇਰ ਦੇਖ ਰਹੇ ਆ। ਇੱਥੇ ਪਹਿਲਾਂ ਤੇਰਾਂ ਤੋਂ ਪਹਿਲਾਂ ਇੱਥੇ ਸੀਗੇ ਹੋਟਲ ਹੁੰਦੇ ਸੀਗੇ, ਪੁਰਾਣਾ ਰਸਤਾ ਵੀ ਇੱਧਰ ਦੀ ਹੁੰਦਾ ਸੀਗਾ। ਤੇ ਜਦੋਂ ਤੇਰਾਂ ਦੇ ਵਿੱਚ ਆਫਤ ਆਈ ਆ, ਜਦੋਂ ਇੱਧਰਲੇ ਪਾਸਿਓਂ ਇਹ ਵਿੱਚ ਜਦੋਂ ਆਫਤ ਆਈ ਸੀ, ਹੜ੍ਹ ਆਏ ਸੀਗੇ ਤੇ ਕਾਫੀ ਪਾਣੀ ਇੱਥੇ ਭਰ ਕੇ ਆ ਗਿਆ ਸੀ ਪਿੱਛੋਂ ਨਾ। ਤੇ ਉਸ ਤੋਂ ਬਾਅਦ ਇਹ ਜਿਹੜਾ ਆ ਇੱਥੇ ਹੋਟਲ ਜਿੰਨੇ ਸੀਗੇ ਸਾਰੇ ਰੋੜ ਕੇ ਲੈ ਗਏ ਸੀ। ਕਾਫੀ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਰੁੜ ਕੇ ਲੈ ਗਈਆਂ, ਰੁੜ ਗਈਆਂ ਸੀਗੀਆਂ ਨਾ। ਤੇ ਹੁਣ ਇਹ ਦੁਬਾਰਾ ਇੱਥੇ ਕੰਮ ਚੱਲ ਰਿਹਾ ਆ ਤੇ ਦੁਬਾਰਾ ਇਹਨੂੰ ਇਹਦੇ ਉੱਪਰ ਵੈਸੇ ਪਾਰਕਿੰਗ ਬਣਾ ਦਿੱਤੀ ਜੋ ਇੱਥੇ ਝੰਡੇ ਦੇ ਨੇ, ਇਹਦੇ ਉੱਤੇ ਪਾਰਕਿੰਗ ਬਣ ਗਈ ਓ ਆ। ਤੇ ਉਹ ਸਾਹਮਣੇ ਪਹਾੜ ਦੇ ਨਾਲ ਨਾਲ ਕੰਧ ਉੱਚੀ ਬਣਾ ਰਹੇ ਸੀਮੈਂਟ ਦੀ ਬਹੁਤ ਮੋਟੀ, ਤੇ ਐਨ ਉਹ ਉੱਪਰ ਇਹਦਾ ਉੱਪਰ ਮੇਨ ਰੋਡ ਆ, ਉਹ ਜਿਹੜਾ ਤੁਸੀਂ ਦੇਖ ਰਹੇ ਆ ਉੱਥੇ ਤੱਕ ਜਿੱਦਾਂ ਮਤਲਬ ਕੰਧ ਕਾਫੀ ਉੱਚੀ ਲਿਆ ਰਹੇ ਆ। ਤੇ ਉਹਦੇ ਉੱਤੇ ਇਹਨਾਂ ਨੇ ਉਹ ਜਾਲ ਲਾਤਾ ਆ ਵੀ ਪੱਥਰ ਨਾ ਆਉਣ ਥੱਲੇ ਡਿੱਗਣ ਨਾ। ਤੇ ਕਾਫੀ ਕਰ ਕੰਮ ਚੱਲ ਰਿਹਾ ਤਰੱਕੀਆਂ ਤੇ ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ। ਤੇ ਇੱਕ ਹੋਰ ਗੱਲ ਜਿਹੜੀ ਮੈਨੂੰ ਇੱਥੇ ਆ ਕੇ ਪਤਾ ਲੱਗੀ ਆ ਬਈ ਬਈ ਆ ਜਿਹੜੀ ਸੜਕ ਆ ਨਾ, ਇਹ Gobind ghat ਤੋਂ ਪੁਲਨਾ ਪਿੰਡ ਤੱਕ ਤਾਂ ਹੈਗੀ ਹੈਗੀ ਆ, ਤੇ ਇਸ ਤੋਂ ਅੱਗੇ ਟਾਂਗਰੀ ਆ ਜਿਹੜਾ ਸਟਾਪੇਜ ਆ ਉੱਥੇ ਤੱਕ ਪੱਕੀ ਸੜਕ ਬਣ ਜਾਣੀ ਆ। ਤੇ ਇਹ ਕਹਿੰਦੇ ਵੀ ਇਹਦਾ ਆਉਣ ਵਾਲੇ ਦੋ ਕੁ ਸਾਲਾਂ ਦੇ ਵਿੱਚ ਵਿੱਚ ਉੱਥੇ ਤੱਕ ਰੋਡ ਬਣ ਜਾਊਗਾ ਤੇ ਸੰਗਤਾਂ ਨੂੰ ਹੋਰ ਸੁੱਖ ਸੁਵਿਧਾ ਹੋਊਗੀ ਉੱਥੇ ਤੱਕ ਪਹੁੰਚਣ ਲਈ ਤੇ ਯਾਤਰਾ ਹੋਰ ਆਸਾਨ ਹੋਏਗੀ। ਤੇ ਇਹ ਇੱਥੇ ਦੀ ਤਾਜ਼ਾ ਅਪਡੇਟ ਆ। ਤੇ ਬਾਕੀ ਹੁਣ ਆਪਾਂ ਚੱਲਦੇ ਆ ਜਿੱਧਰ ਹੈਲੀਪੈਡ ਆ ਉਧਰਲੀ ਸਾਈਡ। ਇੱਥੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਇਹਦੇ ਉੱਤੇ ਵੀ ਤਾਂ ਆਹ ਦੀਵਾਰ ਬਣੀ ਆ, ਇਦਾਂ ਹੀ ਇੱਥੇ ਦੀਵਾਰ ਬਣੂਗੀ ਜਿਹੜੀ ਆ ਉੱਪਰ ਮਿੱਟੀ ਭਰਤੀ ਪਾਈ ਹੈ, ਮਿੱਟੀ ਥੱਲੇ ਨਾ ਆਵੇ ਨਾ, ਇਹਨੂੰ ਰੋਕਣ ਦੇ ਲਈ। ਉੱਪਰ ਵੀ ਪਾਰਕਿੰਗ ਆ ਤੇ ਇੱਥੇ ਥੱਲੇ ਵੀ ਸਾਰੀ ਪਾਰਕਿੰਗ ਬਣੇਗੀ ਨਾ। ਤੇ ਫਿਊਚਰ ਦੇ ਵਿੱਚ ਬਹੁਤ ਵਧੀਆ ਪ੍ਰੋਜੈਕਟ ਆ ਜਿਹੜੇ ਰੈਡੀ ਹੋ ਰਹੇ ਆ। ਬਾਕੀ ਤੇ ਇਹ ਜਿਹੜਾ ਵਾਈਬ੍ਰੇਟਰ ਆ, ਵਾਈਬ੍ਰੇਟਰ ਦੇ ਨਾਲ ਜਿਹੜੇ ਵੱਡੇ ਪੱਥਰ ਥੱਲੇ ਡਿੱਗੇ ਹੋ ਸੀਗੇ ਉਹਨੂੰ ਕਟਿੰਗ ਕਰਦੇ ਆ। ਉਹਨੂੰ ਕਟਿੰਗ ਕਰਕੇ ਤੇ ਉਹਦੇ ਛੋਟੇ ਛੋਟੇ ਪੱਥਰ ਬਣਾਉਂਦੇ ਆ ਤੇ ਇਹਦੇ ਥੱਲੇ ਭਰਤੀ ਪੈਣ ਨੂੰ ਨਾ। ਆ ਜਿੱਦਾਂ ਹੁਣ ਆਹ ਛੋਟੇ ਛੋਟੇ ਕੱਟ ਕੇ ਬਣਾਇਓ ਆ, ਇਹ ਵਾਈਬ੍ਰੇਟਰ ਨਾਲ ਕੱਟਦੇ ਆ। ਤੇ ਪਹਿਲਾਂ ਰਸਤਾ ਇਹਦੇ ਉੱਪਰ ਦੀ ਹੁੰਦਾ ਸੀ, ਸਾਰਾ ਰੋੜ ਕੇ ਜਦੋਂ ਪਾਣੀ ਲੈ ਗਿਆ ਸੀ, ਹੁਣ ਦੁਬਾਰਾ ਇਹਨੂੰ ਕਾਇਮ ਕਰ ਦਿੱਤਾ ਆ। ਇਹ ਹੈਗਾ ਵੋਲਵੋ ਦਾ ਵਾਈਬ੍ਰੇਟਰ ਨਾ, ਤੇ ਵੋਲਵੋ ਬਹੁਤ ਵਰਲਡ ਫੇਮਸ ਕੰਪਨੀ ਆ ਤੇ ਉਹਦੀਆਂ ਮਸ਼ੀਨਾਂ ਦੇ ਨਾਲ ਇੱਥੇ ਕੰਮ ਚੱਲ ਰਿਹਾ ਆ। ਉਹ ਵੇਖੋ, ਇਹ ਉਹ ਵੇਖੋ ਪੂਰਾ ਇਹ ਰਸਤਾ ਪੂਰਾ ਬਣ ਕੇ ਰੈਡੀ ਤਕਰੀਬਨ ਹੋ ਚੁੱਕਾ ਆ ਤੇ ਇੱਧਰ ਦੀ ਗੱਡੀਆਂ ਜਾਇਆ ਕਰਨਗੀਆਂ ਸਾਰੀਆਂ। ਪਾਰਕਿੰਗ ਵੀ ਉੱਪਰਲੀ ਪਾਰਕਿੰਗ ਤਾਂ ਬਣ ਗਈ ਆ, ਨੀਚੇ ਵਾਲੀ ਪਾਰਕਿੰਗ ਆ ਤਕਰੀਬਨ ਉਹ ਵੀ ਆਲਮੋਸਟ ਰੈਡੀ ਆ, ਥੋੜਾ ਬਹੁਤਾ ਕੰਮ ਰਹਿੰਦਾ ਆ, ਉੱਦਾਂ ਲੈਵਲ ਤਾਂ ਹੋ ਗਿਆ ਆ ਸਾਰੀ ਦਾ ਨਾ। ਤੇ ਗੱਡੀਆਂ ਸਾਰੀਆਂ ਇਹ ਵੱਡੀ ਪਾਰਕਿੰਗ ਆ ਇੱਧਰ ਲੱਗਿਆ ਕਰਨਗੀਆਂ ਸਾਰੀਆਂ ਹੀ ਨਾ। ਤੇ ਉਹ ਨੀਚੇ ਵਾਈਬ੍ਰੇਟਰ ਜਿੱਥੇ ਆਪਾਂ ਸ਼ੂਟ ਕਰਕੇ ਆਏ ਨਾ, ਉਹ ਸਾਹਮਣੇ। ਹੁਣ ਆਪਾਂ ਚੱਲਾਂਗੇ ਹੈਲੀਪੈਡ ਵਾਲੀ ਸਾਈਡ ਤੇ ਹੈਲੀਪੈਡ ਦਾ ਵੀ ਆਪਾਂ ਫੁੱਲ ਜਾਣਕਾਰੀ ਦਿੰਦੇ ਆ ਵੀ ਕਦੋਂ ਤੋਂ ਸਟਾਰਟ ਹੋ ਰਿਹਾ ਆ। ਤੇ ਇਹ ਆ ਰਹੀ ਆ ਸਾਹਮਣੇ ਉਹ ਜਿਹੜੀ ਨਦੀ ਆ ਰਹੀ ਆ, ਇਹ ਵਾਲੀ, ਇਹ ਆ ਰਹੀ ਆ ਹੇਮਕੁੰਟ ਸਾਹਿਬ ਵਾਲੀ ਸਾਈਡ ਤੋਂ।
ਤੇ ਆ ਜਿਹੜੀ ਆ ਰਹੀ ਆ ਆ ਨੀਚੇ ਇੱਧਰਲੀ ਸਾਈਡ ਤੋਂ ਆ ਰਹੀ ਆ ਬਦਰੀਨਾਥ ਜੀ ਵਾਲੀ ਸਾਈਡ ਤੋਂ। ਅਗਰ ਦੋਨੇ ਮਿਕਸ ਹੋ ਜਾਂਦੀਆਂ, ਇਕੱਠੀਆਂ ਹੋ ਜਾਂਦੀਆਂ ਦੋਨੇ ਜਾਣੀਆਂ ਨਾ, ਦੋਨੇ ਨਦੀਆਂ ਇੱਥੇ ਇਕੱਠੀਆਂ ਹੋ ਜਾਂਦੀਆਂ। ਤੇ ਇੱਥੇ ਨਦੀਆਂ ਦੇ ਮਿਲਣ ਨੂੰ ਕਿਹਾ ਜਾਂਦਾ ਆ ਪ੍ਰਯਾਗ। ਜਿੱਦਾਂ ਤੁਸੀਂ ਰਿਸ਼ੀਕੇਸ਼ ਤੋਂ ਚੱਲਦੇ ਆ ਤੇ ਪੰਜ ਪ੍ਰਯਾਗ ਆਉਂਦੇ ਆ ਨਾ ਜੋਸ਼ੀ ਮਠ ਤੱਕ, ਤੇ ਉਹ ਨਦੀਆਂ ਦੇ ਮਿਲਣ ਨੂੰ ਪ੍ਰਯਾਗ ਦਾ ਨਾਂ ਦਿੱਤਾ ਗਿਆ ਹੈ ਨਾ। ਹੁਣ ਦੇਖੋ ਜਿਹੜਾ ਪਰਲਾ ਪਾਣੀ ਬਹੁਤ ਸਾਫ਼ ਆ ਰਿਹਾ ਆ, ਉੱਪਰੋਂ ਬਰਫ਼ ਦਾ ਜਿਹੜਾ ਨਾ ਗਲੇਸ਼ੀਅਰਾਂ ਦਾ ਪਾਣੀ ਪਿਘਲ ਪਿਘਲ ਆ ਰਿਹਾ, ਖੁਰ ਖੁਰ ਕੇ ਆ ਰਿਹਾ ਆ। ਤੇ ਇੱਧਰਲਾ ਜਿਹੜਾ ਪਾਣੀ ਆ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਇਹ ਆਇਆ ਜਿੱਦਾਂ ਮਿੱਟੀ ਰੰਗਾ ਜਿਹਾ ਹੁੰਦਾ ਨਾ, ਉਹ ਬਿਲਕੁਲ ਸਾਫ਼ ਸੁਥਰਾ ਸਾਫ਼ ਪਾਣੀ ਆ ਰਿਹਾ ਆ। ਉਹ ਪਾਣੀ ਆਪਾਂ ਪੀ ਵੀ ਸਕਦੇ ਜਿਹੜਾ ਉੱਧਰਲੀ ਸਾਈਡ ਤੋਂ ਆ ਰਿਹਾ ਹੈ ਨਾ। ਤੇ ਇੱਥੇ ਦੋਨੇ ਮਿਕਸ ਹੋ ਜਾਂਦੇ ਆ ਕੇ। ਤੇ ਇਹ ਮੁੰਡਾ ਸਾਡਾ ਜੁਸਤਮ, ਉਹ ਕਿੱਦਾਂ ਠੀਕ ਆ? ਹਾਂ ਚਲੋ ਵਧੀਆ ਲੱਗਾ। ਲੈ ਤਾਂ ਪਹਾੜ ਦੇਖੇ ਕਦੀ ਏਡੇ ਏਡੇ? ਹਾਂ ਗਿਰਨਾਰ ਪਰਬਤ ਦੇਖੇ। ਤੇ ਉਹ ਸਾਹਮਣੇ ਪੁਲਨਾ ਗਾਉਂ ਆ, ਪੁਲਨਾ ਪਿੰਡ ਆ, ਤੇ ਇਹ ਤੋਂ ਪਰਲੇ ਪਾਸੇ ਘਾਂਗਰੀਆਂ ਤੇ ਉੱਥੇ ਆਪਣੇ ਗੋਬਿੰਦ ਧਾਮ ਤੇ ਉਸ ਤੋਂ ਪਰਲੇ ਸਾਈਡ ਹੇਮਕੁੰਟ ਸਾਹਿਬ। ਇਹ ਸਿੱਧਾ ਹੀ ਆ। ਇਹ ਜਿਹੜਾ ਪਰਬਤ ਦੀ ਦਿਸ ਰਿਹਾ ਨਾ, ਇਹ ਤੋਂ ਥੋੜਾ ਲੈਫਟ ਹੋ ਕੇ ਫਿਰ ਰਾਈਟ, ਤੇ ਉਹ ਸਾਰਾ ਹੀ ਬਰਫ਼ ਨਾਲ ਬਰਫ਼ ਵਾਲਾ ਹੀ ਪਹਾੜ ਆ ਸਾਰਾ ਉਹ ਹੇਮਕੁੰਡ ਪਰਬਤ ਜਿਹੜਾ ਆ। ਤੇ ਕੱਲ ਚਾਹੇ ਪੱਚੀ ਨੂੰ ਚਲਾਂਗੇ ਜੀ, ਪੱਚੀ ਨੂੰ ਦਰਸ਼ਨ ਮੇਲੇ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜਿੱਧਰ ਹੈਲੀਪੈਡ ਆ ਨਾ, ਇਹ ਹੈਲੀਪੈਡ ਵਾਲੀ ਸਾਈਡ ਆ। ਦੇਖੋ ਆਹ ਜਿਹੜਾ ਪੁਰਾਣਾ ਲਿਖਿਆ ਆ ਰਸਤਾ ਗੁਰਦੁਆਰਾ ਸਾਹਿਬ ਨੂੰ, ਵੇ ਟੂ ਗੁਰਦੁਆਰਾ, ਰਸਤਾ ਗੁਰਦੁਆਰਾ ਸਾਹਿਬ। ਇਹ ਜਿਹੜਾ ਪੁਰਾਣਾ ਰਸਤਾ ਹੁੰਦਾ ਸੀ ਇੱਥੋਂ ਦੀ ਹੁੰਦਾ ਸੀਗਾ ਨਾ, ਜਿੱਦਾਂ ਜਿਹੜੀ ਆਫਤ ਆਈ ਆ ਤੇਰਾਂ ਦੇ ਵਿੱਚ ਉਸ ਤੋਂ ਪਹਿਲਾਂ, ਤੇ ਉਹ ਜਦੋਂ ਵੀ ਸਭ ਕੁਝ ਰੁੜ ਕੇ ਲੈ ਗਈ ਤੇ ਉਸ ਤੋਂ ਬਾਅਦ ਫਿਰ ਉਹ ਪਰਲਾ ਰਸਤਾ ਜਿੱਦਾਂ ਦੀ ਆਪਾਂ ਹੁਣ ਜਾਈਦਾ ਉਹ ਦੁਬਾਰਾ ਬਣਿਆ ਨਾ ਰਸਤਾ ਸਾਰਾ। ਤੇ ਇੱਥੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਕਿੰਨਾ ਪਾਣੀ, ਯਾਨੀ ਪਾਣੀ ਕਿੰਨਾ ਕੁਛ ਰੋੜ ਕੇ ਲੈ ਗਿਆ ਸੀਗਾ। ਆਹ ਰਸਤਾ ਹੁੰਦਾ ਸੀ ਜੀ ਪਹਿਲਾਂ, ਆਹ ਲੈਵਲ ਸੀਗਾ ਰਸਤੇ ਦਾ ਦੇਖੋ, ਤੇ ਆਹ ਸਾਰਾ ਕੁਛ ਪਾਣੀ ਰੋੜ ਕੇ ਲੈ ਗਿਆ ਸੀ। ਆ ਮੁੜ ਕੇ ਭਰਤੀ ਪਾਈ ਆ ਸਾਰੀ ਨਾ। ਤੇ ਸਿੱਧਾ ਹੀ ਸਾਹਮਣੇ ਉਹ ਹੋਟਲਾਂ ਨੂੰ ਹੁੰਦਾ ਸੀਗਾ ਤੇ ਉਹ ਹੋਟਲ ਵੀ ਸਾਰੇ ਰੁੜ ਗਏ ਸੀਗੇ। ਹੁਣ ਕੁਛ ਜਿਹੜੇ ਉਹ ਹੋਟਲ ਸਾਹਮਣੇ ਦੀਦੇ ਆ, ਉੱਥੋਂ ਆਈਡੀਆ ਲੱਗ ਸਕਦਾ ਵੀ ਜਿੱਦਾਂ ਪਾਣੀ ਰੋੜ ਕੇ ਮੂਹਰਿਓਂ ਮੂਹਰਿਓਂ ਲੈ ਗਿਆ, ਉਹ ਥੱਲਿਓਂ ਮਿੱਟੀ ਖੁਰ ਗਈ ਹੋਆ ਉਹਦੇ ਨਾਲ। ਤੇ ਹੁਣ ਨਵੀਂ ਪਾਰਕਿੰਗ, ਨਵੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਔਰ ਨਵਾਂ ਬ੍ਰਿਜ ਬਣ ਕੇ ਰੈਡੀ ਹੋ ਗਿਆ ਸੀਗਾ। ਬਹੁਤ ਵਧੀਆ ਵਿਊ ਇੱਥੇ ਦਾ। ਤੇ ਤੇ ਇਹ ਜਿਹੜਾ ਪਹਾੜ ਆ, ਪਹਾੜ ਦੇ ਉੱਤੇ ਵੀ ਆ ਤੁਸੀਂ ਦੇਖਿਓ ਗੌਰ ਦੇ ਨਾਲ, ਆ ਉਹਦੇ ਉੱਤੇ ਨਾ ਇੱਕ ਤਰਪਾਲ ਟਾਈਪ ਜਾਂ ਤਰਪਾਲ ਕੁਛ ਵੀ ਉੱਤੇ ਲਾ ਰਹੇ ਆ, ਮੇਰੇ ਤਾਂ ਤਰਪਾਲ ਟਾਈਪ ਹੀ ਆ ਨਾ, ਨੈਟ ਆ ਵਿੱਚ ਲਾਇਆ ਇਹਨਾਂ ਦੇ ਉੱਤੇ, ਲੋਹੇ ਦਾ ਨੈਟ ਆ। ਤੇ ਇਹ ਉੱਤੇ ਲਾ ਕੇ ਨਾ ਬਹੁਤ ਜਿੱਦਾਂ ਕਹਿ ਲਓ ਇਹ ਵੀ ਟਫ ਜੋਬ ਆ।
ਇਹ ਪੱਥਰ ਜਿਹੜੇ ਉੱਪਰੋਂ ਗਿਰਦੇ ਆ ਨਾ, ਡਿੱਗਦੇ ਆ ਪੱਥਰ ਥੱਲੇ, ਉਹਨਾਂ ਨੂੰ ਰੋਕਦਾ ਆ, ਹੈ ਨਾ। ਤੇ ਇਹਨਾਂ ਨੂੰ ਵੀ ਸਲੂਟ ਆ। ਤੇ ਇਹ ਵੀਰੇ ਮੇਰੇ ਜਿਹੜੇ ਭੈਣ ਭਰਾ, ਲੇਡੀਜ਼ ਵੀ ਆ, ਜੈਂਟਸ ਵੀ ਆ ਨਾ, ਦੋਨੇ ਹੀ ਆ, ਤੇ ਜਿਹੜੇ ਕੰਮ ਕਰਦੇ ਆ ਪਹਾੜਾਂ ਤੇ ਚੜ੍ਹ ਕੇ, ਇਹਨਾਂ ਕਰਕੇ ਸਾਡਾ ਸਾਡੀਆਂ ਯਾਤਰਾ ਜਿਹੜੀਆਂ ਦੌਲਤ ਤੇ ਅਸੀਂ ਯਾਤਰਾ ਜਿਹੜੀ ਆ ਬੜੀ ਸੁਖਮਈ ਢੰਗ ਨਾਲ ਕਰ ਸਕਦੇ ਆ ਨਾ। ਤੇ ਇਹਨਾਂ ਕਰਕੇ ਹੀ ਸਾਨੂੰ ਯਾਤਰਾ ਇੰਨੀ ਆਸਾਨ ਲੱਗਦੀ ਆ ਤੇ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਅ, ਸਾਡੀ ਯਾਤਰਾ ਨੂੰ ਸੁਖਮਈ ਢੰਗ ਦੇ ਨਾਲ ਅ, ਕਰਨ ਲਈ, ਕਿਉਂਕਿ ਇਹ ਰੋਡ ਵੀ ਇਹ ਤਿਆਰ ਕਰਦੇ ਆ ਤੇ ਜਦੋਂ ਕੋਈ ਅ, ਮੀਂਹ ਕਣੀ ਕਰਕੇ ਪਹਾੜ ਦਾ ਮਲਬਾ ਥੱਲੇ ਆ ਜਾਂਦਾ ਹੈ ਨਾ, ਉਹ ਵੀ ਇਹੀ ਚੱਕਦੇ ਆ ਨਾ। ਤੇ ਸਲੂਟ ਆ ਭਾਜੀ ਇਹਨਾਂ ਨੂੰ ਵੀ, ਬਹੁਤ ਜਿਗਰਾ ਇਹਨਾਂ ਦਾ ਵੀ ਨਾ। ਜੋਬ ਆ ਬੜੀ ਟਫ ਜੋਬ ਆ ਇਹਨਾਂ ਦੀ ਨਾ, ਪਹਾੜ ਦੇ ਵਿੱਚ ਕੰਮ ਕਰਨਾ ਬੜਾ ਔਖਾ ਆ। ਮੈਂ ਅੱਗੇ ਪਹਿਲਾਂ ਆਪਣੇ ਜਿਹੜੀ ਸੀਗੀ ਆਪਣੇ ਅ, ਅ, ਕਿਸ਼ਤਵਾੜ ਵਾਲੀ ਸੀਰੀਜ਼ ਆ, ਦੇਖਿਓ ਜਾ ਕੇ ਉਹ, ਤੇ ਉਹਦੇ ਵਿੱਚ ਦਿਖਾਇਆ ਆ, ਯਾਨੀ ਉਹ ਵਰਲਡ ਦੇ ਡੇਂਜਰਸ ਰੋਡ ਆ ਸੱਚ ਪਾਸ ਕਿਸ਼ਤਵਾੜ, ਤੇ ਉੱਥੇ ਜਿਹੜੇ ਉਹ ਵਰਕਰ ਕੰਮ ਕਰਦੇ ਆ ਨਾ, ਓ ਮਾਈ ਗੋਡ, ਤੇ ਉਹ ਉਦਾਂ ਦੇ ਹੋ ਗਏ, ਯੂਜ਼ ਟੂ ਹੋ ਗਏ ਆ, ਪਰ ਬਹੁਤ ਟਫ ਜੋਬਾਂ ਇਹਨਾਂ ਦੀਆਂ ਨਾ। ਲਓ ਜੀ, ਇਹ ਵਿਊ ਆ ਇੱਥੋਂ ਬਹੁਤ ਹੀ ਸ਼ਾਨਦਾਰ, ਦੋਨੇ ਨਦੀਆਂ ਦਾ ਮਿਲਨ ਹੋ ਰਿਹਾ ਇੱਥੇ ਤੇ ਕਿਆ ਆਨੰਦ ਆ ਬਾਈ ਜੀ। ਫਿਰ ਉਹੀ ਗੱਲ ਜਿੱਦਾਂ ਮੈਂ ਪੁਰਾਣੀਆਂ ਵੀਡੀਓ 'ਚ ਕਹਿੰਦਾ ਹੁੰਦਾ ਵੀ ਇਹ ਜਿਹੜੀਆਂ ਚੀਜ਼ਾਂ ਨਾ ਕੁਛ ਇਹ ਵੀ ਕੁਛ ਚੀਜ਼ਾਂ ਇਦਾਂ ਦੀਆਂ ਵੀ ਆਪਾਂ ਉਹਨਾਂ ਨੂੰ ਬਿਆਨ ਨਹੀਂ ਕਰ ਸਕਦੇ, ਉਹ ਤੁਸੀਂ ਨਾ ਅਹ, ਉਹਨੂੰ ਫੀਲ ਕਰ ਸਕਦੇ ਆ। ਫੀਲ ਕਰਕੇ ਉਹ ਚੀਜ਼ਾਂ ਤੁਸੀਂ ਅਹ, ਜੇ ਹੁਣ ਮੰਨ ਲਓ ਇੱਥੇ ਮੈਂ ਐਨਕ ਵੀ ਲਾਈ ਹੋ ਨਾ ਆਹ, ਤਾਂ ਐਨਕ ਵੀ ਵਿੱਚ ਕਿਤੇ ਨਾ ਕਿਤੇ ਅੜਚਣ ਪੈਦਾ ਕਰਦੀ ਵੀ ਇਹਨੂੰ ਵੀ ਲਾਹ ਕੇ ਦੇਖਾਂ, ਜਿਹੜੇ ਵਿਊ ਐਨਕਾਂ ਤੋਂ ਬਾਹਰ ਦਿਸ ਰਹੇ ਉਹ ਕਿੰਨੇ ਸੁਹਾਵਣੇ ਆ ਨਾ। ਤੇ ਬਾਕੀ ਦੇਖੀ ਜਾਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਅੱਛੀਆਂ ਲੱਗਦੀਆਂ ਤਾਂ ਅ, ਫਿਰ ਸ਼ੇਅਰ ਜ਼ਰੂਰ ਕਰਿਆ ਕਰੋ ਨਾ। ਤੱਕ ਰੋਡ ਤਕਰੀਬਨ ਕਾਇਮ ਆ, ਇੱਥੇ ਤਾਂ ਗੱਡੀਆਂ ਆਉਂਦੀਆਂ ਆ ਨਾ, ਤੇ ਇਸ ਤੋਂ ਅੱਗੇ ਤਕਰੀਬਨ ਰੋਡ ਉਹ ਵੀ ਜਿੱਧਰ ਦੀ ਆਪਾਂ ਨੀਚੇ ਨੀਚੇ ਵਾਲੀ ਸਾਈਡ ਤੋਂ ਆਏ ਆ, ਉਹ ਵੀ ਰੈਡੀ ਆ। ਬਸ ਮੈਨੂੰ ਲੱਗਦਾ ਵੀ ਅਗਲੇ ਸਾਲ ਤੱਕ ਪਾਰਕਿੰਗ ਖੋਲ੍ਹ ਦੇਣਗੇ, ਰੈਡੀ ਕਰ ਦੇਣਗੇ ਸਾਰੀ ਨਾ। ਕੰਮ ਚੱਲਦਾ ਪਿਆ ਪੂਰੇ ਜੋਰਾਂ ਸ਼ੋਰਾਂ ਤੇ ਹਰ ਪਾਸੇ, ਇੱਧਰ ਵੀ ਬਣਦਾ ਪਿਆ ਆ। ਦੇਖੋ ਆ ਹੁਣ ਇੱਧਰ ਰੋਡ ਦੀ ਸੇਫਟੀ ਦੇ ਲਈ ਨਾ, ਆ ਦੇਖੋ ਥੱਲਿਓਂ ਇਹਨੂੰ ਜਿੱਦਾਂ ਇੱਕ ਇਹਦਾ ਨੀਂਹ ਭਰਦੇ ਹੁੰਦੇ ਨਾ, ਪੱਥਰਾਂ ਦੀਆਂ ਨੀਹਾਂ ਭਰੀਆਂ ਮੋਟੀਆਂ ਮੋਟੀਆਂ, ਚਾਰ ਚਾਰ ਪੰਜ ਪੰਜ ਫੁੱਟ ਚੌੜੀਆਂ, ਤੇ ਉਹਦੇ ਉੱਤੇ ਲੋਹੇ ਦਾ ਨੈਟ ਨੈਟ ਪਾ ਕੇ, ਜਿੱਦਾਂ ਹੁਣ ਆਹ ਤੁਹਾਨੂੰ ਦਿਖਾਉਂਦਾ, ਇੱਥੇ ਆ ਲੋਹੇ ਦਾ ਨੈਟ ਇਦਾਂ ਬਣਾਉਂਦੇ ਆ ਇਹ ਇਹ ਇਦਾਂ ਨੈਟ ਲਾ ਕੇ ਲੋਹੇ ਦਾ ਰੈਡੀ ਕਰਦੇ ਆ, ਤੇ ਇਸ ਤੋਂ ਬਾਅਦ ਫਿਰ ਜਿੱਦਾਂ ਇਹਦੀ ਪਕੜ ਮਜ਼ਬੂਤ ਹੋ ਜਾਂਦੀ ਆ ਤੇ ਬਾਹਰ ਨਹੀਂ ਡਿੱਗਦੀ, ਇਹ ਪੱਥਰ ਬਾਹਰ ਨਹੀਂ ਡਿੱਗਦਾ, ਇਹਨੂੰ ਪੈਕਿੰਗ ਪੈਕ ਹੀ ਹੋ ਜਾਂਦਾ ਇੱਕ ਕਿਸਮ ਦਾ ਨਾ। ਤੇ ਇਹ भाई इसको क्या बोलते हैं? ਕੀ ਕਹਿੰਦੇ ਇਹਨੂੰ ਇਹਨੂੰ ਕੀ ਕਹਿੰਦੇ ਆ?
नहीं नहीं, जाली तो बोलते हैं, जाली बोलते हैं भाई, जाली है ना, लोहे की जाली है। ਓਕੇ, ਤੇ ਇਹ ਕੰਮ ਚੱਲ ਰਿਹਾ ਜੀ। ਆ ਦੇਖਿਆ, ਤੁਹਾਨੂੰ ਤਾਂ ਦੱਸਿਆ ਸੀਗਾ ਵੀ ਥੱਲੇ ਅਹ, ਲੋਹੇ ਦੀਆਂ ਜਾਲੀਆਂ ਲਾ ਕੇ, ਇੱਕ ਲੋਹੇ ਦਾ ਨੈਟ ਹੀ ਲਾ ਲਓ, ਉਹਦੇ ਵਿੱਚ ਪੱਥਰ ਪੈਕ ਕਰਕੇ ਲਾ ਕੇ ਪੂਰੇ ਫਿਕਸ ਕਰਕੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਭਰਦੇ ਪਏ ਆ। ਅਹ, ਮਤਲਬ ਇੱਥੇ ਭਰਤੀ ਪੈਂਦੀ ਪਈ ਆ ਪੂਰੀ ਸੇਫਟੀ ਦੇ ਨਾਲ। ਫਿਰ ਇਹ ਇੱਥੋਂ ਦੀ ਰਸਤਾ ਬਣਨਾ ਹੈ ਤੇ ਫਿਰ ਇਹ ਜਾਣਾ ਪਾਰਕਿੰਗ ਨੂੰ, ਤੇ ਗੁਰਦੁਆਰਾ Gobind ghat ਨੂੰ। ਓਹੋ, ਉਠਾਊ ਓ ਭਾਈ। और ये क्या हाल है? ठीक हो? क्या नाम है? नाम क्या है तुम्हारा? समीर। आओ समीर, आजा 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 आजा, वो बुला रहे तेरे को। दे दे टक्कर दे दे इसको। बाय। ओ पुत्र, बाय। ਤੇ ਇਹ ਬੱਚੇ ਮਿਲੇ ਸੀਗੇ ਛੋਟੇ ਛੋਟੇ। ਤੁਹਾਨੂੰ ਪਤਾ ਵੀ ਬੱਚਿਆਂ ਨਾਲ ਵੀ ਸਾਡਾ ਪਿਆਰ ਬਹੁਤ ਆ, ਬੱਚਿਆਂ ਨਾਲ ਵੀ ਸਾਡਾ ਬਹੁਤ ਪਿਆਰ ਆ, ਕਿਉਂ ਬਈ? ਛੋਟੇ ਛੋਟੇ ਬੱਚੇ। ਤੇ ਲਓ ਜੀ, ਆਨੰਦ ਹੈ, ਆਨੰਦ ਹੈ, ਆਨੰਦ। ਹਾਂਜੀ, ਤੇ ਹੈਲੀਪੈਡ ਦੀ ਗੱਲ ਚੱਲਦੀ ਸੀ ਤਾਂ ਹੈਲੀਪੈਡ ਬਾਰੇ ਨਾ ਮੈਨੂੰ ਲੱਭ ਨਹੀਂ ਰਿਹਾ ਸੀ ਰਸਤਾ, ਕਿਉਂਕਿ ਮੋਹਰੇ ਵੀ ਰਸਤਾ ਬੰਦ ਕੀਤਾ ਇਹਨਾਂ ਨੇ ਨਾ, ਉਹਦੇ ਮੋਹਰੇ ਕੋਈ ਲਿਖ ਕੇ ਵੀ ਨਹੀਂ ਲਾਇਆ ਆ। ਤੇ ਫਿਰ ਹੌਲੀ ਹੌਲੀ ਹੈਲੀਪੈਡ ਲੱਭਦੇ ਲੱਭਦੇ, ਦੂਰੋਂ ਤਾਂ ਦਿਖਦਾ ਸੀ, ਰਸਤਾ ਨਹੀਂ ਪਤਾ ਲੱਗਦਾ ਸੀ ਕਿੱਥੇ ਆ। ਆਪਾਂ ਹੈਲੀਪੈਡ ਦੇ ਲਾਗੇ ਪਹੁੰਚ ਚੱਲੇ ਆ ਤੇ ਪਹਿਲਾਂ ਇੱਥੇ ਆ ਕੇ ਪਤਾ ਲੱਗਾ ਵੀ ਇੱਥੇ ਅਹ, ਜਿਹੜਾ ਐਤਕੀ ਜਿਹਨੇ ਆਉਣਾ ਹੋਊਗਾ ਹੈਲੀਕਾਪਟਰ ਹੈਲੀਕਾਪਟਰ ਲੈ ਕੇ, ਕੀ ਨਾਮ ਦੱਸਿਆ ਸੀ ਉਹਨਾਂ ਦਾ? ਪਵਨ ਹੰਸ। ਤੇ ਪੁਰਾਣੀ ਜਿਹੜੀ ਕੰਪਨੀ ਉਹ ਹੈਗੀ ਡੈਕਨ ਦੀ, ਤੇ ਦੋ ਕੰਪਨੀਆਂ ਆ ਹੁਣ, ਪਵਨ ਹੰਸ ਆ ਤੇ ਪਿਛਲੀ ਡੈਕਨ ਦੀ ਸੀ। ਤਾਂ ਹੈਲੀਪੈਡ ਵਾਲੀ ਸਾਈਡ ਆਏ ਸੀ ਤੇ ਹੈਲੀਪੈਡ ਬੰਦ ਪਿਆ ਆ। ਤੇ ਮੈਂ ਪਤਾ ਕੀਤਾ ਸੀ, ਮੈਂ ਕਿਹਾ ਚਲ ਇੱਥੋਂ ਪਤਾ ਕਰਦੇ ਆ ਵੀ ਟਿਕਟ ਦਾ ਕੀ ਰੇਟ ਕੱਢਿਆ ਐਤਕੀ ਇਹਨਾਂ ਨੇ। ਆਫਲਾਈਨ ਵੀ ਬੰਦ ਆ ਤੇ ਆਨਲਾਈਨ ਵੀ ਬੰਦ ਆ। ਇਹਨਾਂ ਨੇ ਨੋਟਿਸ ਜ਼ਰੂਰ ਇੱਥੇ ਲਿਖ ਕੇ ਲਾਇਆ ਹੈ, "This jurisdiction of N C L T order number C P I B number one forty-five B B two two date five April twenty twenty-four, unauthorized entry or use will be result in legal action." ਤੇ ਹੁਣ ਇਹ ਕਦੋਂ ਓਪਨ ਹੁੰਦਾ ਇਹਦੇ ਬਾਰੇ ਤਾਂ ਪਤਾ ਨਹੀਂ। ਇਸ ਹੈਲੀਪੈਡ ਤੇ ਜਿਹੜਾ ਚੱਲਦਾ ਹੁੰਦਾ ਸੀ ਅੱਗੇ, ਉਹਦੇ ਤੇ ਇਹ ਲਿਖ ਕੇ ਲਾਇਆ ਇਹਨਾਂ ਨੇ ਨਾ, ਤੇ ਇਹਦੇ ਉੱਤੇ ਡੈਕਨ ਵੀ ਲਿਖਿਆ ਆ ਤੇ ਇੱਥੇ ਇਹਨਾਂ ਨੇ ਹੈਲੀਪੈਡ ਲੈਂਡਿੰਗ ਫੈਸਿਲਿਟੀਜ਼ ਲਿਖਿਆ ਆ ਇੱਥੇ, "The Deccan helipad is available for landing of helicopter charter and shuttle flight." ਨਾਲੇ ਥੱਲੇ ਇਹਨਾਂ ਨੇ ਆਪਣੇ ਨੰਬਰ ਵੀ ਲਿਖ ਕੇ ਲਾਏ ਹੋਏ ਆ, ਪਰ ਇਹ ਓਪਨ ਕਦੋਂ ਹੁੰਦਾ ਇਹਦੇ ਬਾਰੇ ਨਹੀਂ ਪਤਾ ਨਾ। ਚਲੋ, ਜਿਹੜੀ ਇਨਫੋਰਮੇਸ਼ਨ ਮਿਲੀ ਆ ਆਪਾਂ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਹੁਣ ਚੱਲਦੇ ਆ ਜੀ ਰੋਡ ਵਾਲੀ ਸਾਈਡ। ਰੋਡ ਤੇ ਵੀ ਇਹਨਾਂ ਨੇ ਕੁਝ ਲਿਖਿਆ ਨਹੀਂ, ਜਿੱਦਾਂ ਅੱਗੇ ਲਿਖਿਆ ਹੁੰਦਾ ਨਾ। ਹੁਣ ਇਹਨਾਂ ਨੇ ਵੈਸੇ ਹੀ ਜਿੱਦਾਂ ਕੋਈ ਇਹਦੇ ਹੈਲੀਪੈਡ ਦਾ ਕੁਝ ਨਹੀਂ ਲਿਖਿਆ ਆ। ਤਾਂ ਮੈਨੂੰ ਐਕਚੁਅਲੀ ਪਤਾ ਨਹੀਂ ਸੀ ਰਸਤਾ ਜਾਂਦਾ ਕਿੱਧਰ ਦੀ ਆ। ਕਾਫੀ ਘੁੰਮੇ ਅਸੀਂ ਤੇ ਘੁੰਮ ਘੁੰਮ ਕੇ ਪਹੁੰਚ ਗਏ ਹੈਲੀਪੈਡ ਤੇ ਨਾ। ਤੇ ਬਾਕੀ ਜਦੋਂ ਵੀ ਹੈਲੀਪੈਡ, ਹਜੇ ਆਪਾਂ ਇੱਥੇ ਹੀ ਆ, ਅੱਜ ਬਾਈ ਤਰੀਕ ਹੋਈ ਆ, ਬਾਈ ਮਈ ਪੱਚੀ, ਛੱਬੀ ਤਰੀਕ ਤੱਕ ਇੱਥੇ ਆ, ਤੇ ਜਦੋਂ ਵੀ ਹੈਲੀਕਾਪਟਰ ਲਈ, ਹੈਲੀਪੈਡ ਲਈ ਕੋਈ ਨਵੀਂ ਅਪਡੇਟ ਆਉਂਦੀ ਆ ਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਹਾਂਜੀ ਸੰਗਤ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਜਿਹੜਾ ਡੈਕਨ ਵਾਲਾ ਹੈਲੀਪੈਡ, ਇਹਦੇ ਉੱਤੇ ਇਹਨਾਂ ਨੇ ਪਹਿਲਾਂ ਨੋਟਿਸ ਚਿਪਕਾ ਦਿੱਤਾ ਸੀ, ਪਰ ਨਹੀਂ, ਹੁਣ ਫਾਈਨਲੀ ਇਹ ਯੂਜ਼ ਹੋ ਰਿਹਾ ਹੈ ਸਵਾਰੀਆਂ ਦੇ ਲਈ ਨਾ, ਤੇ ਬਹੁਤ ਖੁਸ਼ੀ ਦੀ ਗੱਲ ਹੈ। ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਲਾਗੇ ਆ ਇਹ, ਤੇ ਪਵਨ ਹੰਸ ਜੀ ਦਾ ਇਹ ਹੈਲੀਕਾਪਟਰ ਆ। ਤੇ ਇੱਕ ਸਾਈਡ ਦਾ ਜਿਹੜਾ ਇਹਦਾ ਰੈਂਟ ਹੈਗਾ ਆ ਚੁਤਾਲੀ ਸੌ ਛੇ, ਤੇ ਜੇ ਅਪ ਡਾਊਨ ਕਰਨਾ ਤਾਂ ਹਾਂਜੀ ਅੱਠ ਹਜ਼ਾਰ ਛੇ ਸੌ ਨੀਅਰ ਅਬਾਊਟ ਨਾ। ਤੇ ਹਾਂਜੀ ਸੰਗਤ ਜੀ, ਹੁਣ ਜਿਹੜੀ ਤਾਜ਼ਾ ਅਪਡੇਟ ਆ ਵੀ ਜਿਹੜਾ ਡੈਕਨ ਵਾਲਾ ਹੈਲੀਪੈਡ ਆ ਉਹ ਹੀ ਯੂਜ਼ ਹੋ ਰਿਹਾ ਹੈ ਨਾ। ਤੇ ਜਿੱਦਾਂ ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀ ਵੀ ਜਿਹੜਾ ਡੇਢ ਕਿਲੋਮੀਟਰ ਪਿੱਛੇ ਇੱਕ ਹੈਲੀਪੈਡ ਆ, ਉਹਦੇ ਚਾਂਸਸ ਸੀਗੇ ਵੀ ਉਹ ਯੂਜ਼ ਹੋਏਗਾ, ਬਟ ਨਹੀਂ, ਇਹ ਜਿਹੜਾ Gobind ghat Gurdwara ਸਾਹਿਬ ਦੇ ਬਿਲਕੁਲ ਲਾਗੇ ਹੈਲੀਪੈਡ ਆ, ਇਹ ਉਹੀ ਯੂਜ਼ ਹੋ ਰਿਹਾ ਆ। ਤੇ।